ਤੋ ਮੈਂ ਮੁਹਾਲੀ ਔਰ ਜਨੂਰ ਤੇ ਰਾਜਪੁਰਾ ਤਿੰਨ ਜਗ੍ਹਾ ਤੇ ਜਾ ਕੇ ਆ ਜਿਹੜਾ ਜਿਆਦਾ ਇੰਜਰਡ ਫਾਰਮਰਸ ਆਏ ਔਰ ਖਸਮੀ ਰਾਜਪੁਰਾ ਤੇ ਆਇਆ ਸਮੂਹ ਕੋਲੋਂ ਆਣਾ ਹੈ ਖਸਮੀ ਕੱਲ ਵੀ ਇਧਰ ਆਈ ਸੀ ਉੱਥੇ ਤਕਰੀਬਨ 40 ਤੋਂ ਜ਼ਿਆਦਾ ਜੁੜੇ ਹੈ ਗਿਆ 26 ਤਾਂ ਕੱਲ ਆਈ ਸੀ 4-5 ਰਾਤ ਨੂੰ ਆਏ ਤੇ 10 ਤੋਂ ਜ਼ਿਆਦਾ ਹੁਣ ਆ ਰਹੇ ਸੀ ਅੱਜ 10 ਪਹੁੰਚ ਚੁੱਕੇ ਸੀ ਜੀ ਪੂਰਾ ਜੋ ਇੱਥੇ ਇੱਕ ਹੈਡ ਡਿਜ਼ੀ ਦਾ ਪੇਸ਼ੈਂਟ ਜਿਹਨੂੰ ਉਹਨਾਂ ਨੇ ਦੇਖਣਾ ਹੈ ਕਿ ਐਨਟੀ ਦਾ ਇੱਕ ਸਰਜਰੀ ਦਾ ਔਰ ਇੱਕ ਆਰਥੋ ਦਾ ਚਾਰ ਪੇਸ਼ੈਂਟ ਰੈਫਰ ਕੀਤੇ ਸੀਗੇ ਇੱਕ ਪੇਸ਼ੈਂਟ ਜਿਹੜਾ ਸੀਗਾ ਅਸੀਂ ਉਹ ਬਲੂਰ ਤੋਂ ਜਿਹੜਾ ਰੈਫਰ ਸੀਗਾ 32 ਚੋਂ ਆਇਆ ਸੀਗਾ ਤੇ ਮੈਂ ਸਾਰੇ ਉਹਨਾਂ ਦੇ ਜਿਹੜਾ ਹੈਗਾ ਜੀ ਮੈਂ ਤਾਂ ਡਾਕਟਰਲੀ ਫੇਰ ਸਾਂਝੀ ਕਰਨ ਵਾਸਤੇ ਉਹਨਾਂ ਨਾਲ ਚ ਪੁੱਛਣ ਵਾਸਤੇ ਤੇ ਉਹਨਾਂ ਦਾ ਇਲਾਜ ਠੀਕ ਚੱਲ ਰਿਹਾ ਹੈਗਾ ਉਹ ਦੇਖਣ ਵਾਸਤੇ ਆਇਆ ਸਾਰੀਆਂ ਅਰੇਂਜਮੈਂਟ ਅਸੀਂ ਕੀਤੀਆਂ ਜਾਂ ਸਾਰੇ ਹਸਪਤਾਲ ਚ ਇਹਨਾਂ ਵੀ ਬਾਰਡਰ ਡਿਸਟ੍ਰਿਕਟ ਹੈ ਬਟ ਬਹੁਤ ਅਨਫੋਰਚੂਨੇਟ ਹੈ ਜੀ ਕਿ ਕਿਸਾਨ ਆਪਣੇ ਦੇਸ਼ ਦੇ ਵਿੱਚ ਆਪਣੀ ਨੈਸ਼ਨਲ ਕੈਪੀਟਲਸ ਪ੍ਰੋਟੈਸਟ ਕਰਨ ਜਾ ਰਹੇ ਆ 30 ਕੋਲੇ ਅੰਮ੍ਰਿਤਸਰ ਤੋਂ ਚੱਲੇ ਹੋਏ ਜਿਹੜੇ ਬੰਦੇ ਆ ਉਹ 300 ਕਿਲੋਮੀਟਰ ਬਿਲਕੁਲ ਦਿੱਲੀ ਪਹੁੰਚੇਗਾ ਹਰਿਆਣਾ ਦੀ ਸਰਕਾਰ ਨੇ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਬਾਰਡਰ ਕਿਹੋ ਜਿਹਾ ਬਣਾ ਰੱਖਿਆ ਮਤਲਬ इवन ਪਾਕਿਸਤਾਨ ਦੇ ਬਾਰਡਰ ਤੋਂ ਪਹਾੜਾ ਬਣਾ ਰੱਖਿਆ ਉਹ ਥਿੱਕ ਨਾਲ ਆ ਰੱਖੀਆਂ ਵੱਡੇ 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 ਬੋਰਡ ਰੱਖੜੇ ਗਿਆ ਤਾਰਾਂ ਤੇ ਹੋਰ ਸਾਰੇ ਜਿਹੜੇ ਬਾਰੇ ਤਾਰ ਬੜੀ ਅਨਫੋਰਚੂਨੇਟ ਨੈਸ਼ਨਲ ਹਾਈਵੇ ਉਹਨੇ ਬੰਦ ਕੀਤਾ ਹੋਇਆ ਜੋ ਕਿ ਮਤਲਬ ਇੱਕ ਪੀਸਪਲ ਪ੍ਰੋਟੈਸਟ ਨੂੰ ਰੋਕ ਲਈ ਜਿਹੜੀ ਕਿ ਬਹੁਤ ਮਾੜੀ ਗੱਲ ਹੈ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਉਹਨਾਂ ਨੂੰ ਜਾਣਦੇ ਹੋ ਕਿ ਮਾਨਯੋਗ ਅਦਾਲਤ ਨੇ ਵੀ ਕਿਹਾ ਕਿ ਉਹਨਾਂ ਨੂੰ ਪ੍ਰੋਟੈਸਟ ਕਰਨ ਦੀ ਜਗ੍ਹਾ ਦਿਓ ਔਰ ਕਟੂਗੜ ਤੁਸੀਂ ਜਿਹੜੀ ਮਾਰਨੋਗ ਅਦਾਲਤ ਹੈ ਹਾਈ ਕੋਰਟ ਦੀ ਜਿਹੜੀ ਤੁਸੀਂ ਜਿਹੜੀ ਹੈਗੀ ਆ ਉਹ ਉਹਨੂੰ ਜਰੂਰ ਕਿਸੇ ਜਿਹੜੀ ਉਹਨਾਂ ਦੇ ਉਹਨਾਂ ਦਾ ਹੁਕਮ ਹੈ ਉਹ ਵਾਲਾ 250 ਸਰਕਾਰ ਦੇ ਕੰਮ ਵਾਲੇ ਖੜੇ ਹੋ ਰਹੇ ਨੇ ਕਹਿੰਦੇ ਕਿ ਇੰਜਰਡ ਤੇ ਪੰਜਾਬ ਵਾਲੇ ਪਾਸੇ ਹੋ ਰਹੇ ਸਾਰੇ ਕਿਸਾਨ ਹਰਿਆਣਾ ਤੱਕ ਨਹੀਂ ਗਈ ਵੀ ਨਹੀਂ ਤੇ ਪੰਜਾਬ ਸਰਕਾਰ ਆਪਣਾ ਜਿਹੜਾ ਕਤਰਕੂਰੀ ਨਿਭਾਰੀ ਕਿਉਂ ਕਾਨੂੰਨੀ ਕਾਰਵਾਈ ਨਹੀਂ ਕਰਦੀ ਪੰਜਾਬ ਸਰਕਾਰ ਨੇ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਚੇਦਰ ਦੇ ਮੰਤਰੀ ਨੂੰ ਬਲਾਕ ਨੂੰ ਪਸੰਦਨਾ ਗੱਲਬਾਤ ਕਰਾਈ ਉਹਨਾਂ ਨੇ ਆਪਣਾ ਜਿਹੜਾ ਉਹ ਫਰਜ਼ ਨਿਭਾਇਆ ਇਹ ਹਰਿਆਣਾ ਸਰਕਾਰ ਜਿਹੜੀ ਜਿਆਤੀ ਕਰ ਰਹੀ ਹੈ ਇਹ ਕੋਈ ਆਪਣੇ ਮਤਲਬ ਜਿਹੜੇ ਆਪਣੇ ਕਿਸਾਨਾਂ ਦੇ ਨਾਲ ਜਿਹੜਾ ਹੈਗਾ ਇਹ ਜਿਹੜਾ ਵਤੀਰਾ ਠੀਕ ਨਹੀਂ ਆ ਹਰਿਆਣੇ ਦਾ ਜਿਹੜਾ ਵਤੀਰਾ ਹੈਗਾ ਇਹ ਗੈਰ ਸੰਵਿਧਾਨਿਕ ਹੈ ਗੈਰ ਲੋਕਤੰਤਰੀਕ ਹੈ ਔਰ ਐਂਟੀ ਪੀਪਲ ਹੈ ਐਂਟੀ ਫਾਰਮਰ ਹੈ ਮੁੱਖ ਕਿਸਾਨਾਂ ਮਜ਼ਦੂਰਾਂ ਦੇ ਬਿਲਕੁਲ ਖਿਲਾਫ ਹੈ ਔਰ ਬਿਲਕੁਲ ਹੀ ਕਿਸੇ ਵੀ ਮर्यादा ਦੇ ਕਿਸੇ ਵੀ ਪੱਖ ਤੋਂ ਇਹ ਜਿਹੜਾ ਹੈਗਾ ਮੋਰਲ ਪੱਖ ਤੋਂ ਕਾਨੂੰਨੀ ਪੱਖ ਤੋਂ ਬਿਲਕੁਲ ਗਲਤ ਹੈ ਮੈਂ ਇਹਦੀ ਨਿੰਦਾ ਕਰਦਾ ਹਾਂ ਔਰ ਰਾਣਾ ਸਰਕਾਰ ਨੂੰ ਅਪੀਲ ਕਰਦਾ ਕਿ ਤੁਹਾਡੋ ਕੋਈ ਇੱਕ ਪਲੇਵਰ ਕਹਿੰਦੇ ਨਹੀਂ ਤੁਹਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਰਾਣੇ ਦਾ ਕੋਈ ਲੈਣਾ ਦੇਣਾ ਨਹੀਂ ਹੈ ਪ੍ਰੋਟੈਸਟ ਲਾਓ ਉਹਨਾਂ ਦੀ ਜਿਹੜੀ ਗ੍ਰੀਵੈਂਸ ਹੈ ਉਹ ਬੜੀ ਜੈਨੂਇਨ ਹੈ ਉਹਨਾਂ ਨੂੰ ਇਹ ਮੰਕਾ ਬਹੁਤ ਹੋਣਾ ਹੈ ਥੋੜੇ ਲੋਕਾਂ ਥੱਲੇ ਕਰੋ ਇਸ ਦਿਨ ਤੇ ਆ ਪ੍ਰੋਟੈਸਟ ਹੈ ਜੀ 26 ਮਹੀਨੇ ਦਾ ਆ ਰਿਹਾ ਸਰਕਾਰ ਨੇ ਜਿਹੜੇ ਵਾਦੇ ਕੀਤੇ ਸੀਗੇ ਕੋਈ ਪੂਰਾ ਨਹੀਂ ਕੀਤਾ ਇਹ ਉਹਨਾਂ ਨੂੰ ਜਾ ਕੇ ਪ੍ਰੋਟੈਸਟ ਕਰਨ ਦਾ ਹੱਕ ਹੈ ਸਾਡਾ ਸਵਿਧਾਨ ਹੱਕ ਦਿੰਦਾ ਕਿ ਰਣਵੀ ਸਰਕਾਰ ਗਲਤ ਕਰ ਰਹੀ ਹੈ ਦੀ ਬਿਲਕੁਲ ਗਲਤ ਕਰ ਰਹੀ ਹੈ ਜੋ ਜੋ ਕਿਸਾਨ ਨੇ ਤਮੰਨ ਥੱਲੇ ਕਰੀ ਮੜਾ ਜਿਹੇ ਲੋਕ ਦੇਖੋ ਉਹਨਾਂ ਵਾਸਤੇ ਅਸੀਂ ਸਾਰਾ ਉਹਨਾਂ ਦਾ ਜਿਹੜਾ ਇਲਾਜ ਹੈ ਮਰਨ ਪੱਟੀ ਹੈ ਸਾਰਾ ਕੁਝ ਇਲਾਜ ਉਹਨਾਂ ਦਾ ਅਸੀਂ ਸਾਡੀ ਸਰਕਾਰ ਕਰਾ ਰਹੀ ਹੈ ਮਾਨ ਸਾਹਿਬ ਨੇ ਮੇਰੀ ਡਿਊਟੀ ਲਗਾਈ ਹੈ ਇਸ ਤੋਂ ਸਵਾਏ ਉੱਤੇ ਉਹਨਾਂ ਨੂੰ ਹੋਰ ਜਿਹੜੀ ਵੀ ਸਬਦਾ ਜਿਹੜੀ ਕਿਸਾਨ ਨੂੰ ਜਿਹੜੀ ਆ ਗਿਆ ਮੈਡੀਕਲ ਏਡ ਐਂਬੂਲੈਂਸ ਲਗਾਈਆਂ ਅਸੀਂ ਉਹਨਾਂ ਦੀ ਮਰਨ ਪੱਟੀ ਕਰਨਾ ਸਾਡਾ ਤਾਂ ਅਸੀਂ ਜਿਹੜਾ ਹੈਗਾ ਉਹ ਪੀਸਫੁਲ ਪ੍ਰੋਟੈਸਟ ਜਿਹੜਾ ਹੈਗਾ ਉਹ ਕਿਸਾਨ ਕੋਈ ਮੋਲਰ ਸਪੋਰਟ ਦਾ ਹੋਰ ਜੋੜੂ ਚਾਹੀਦੀ ਅਸੀਂ ਬਹੁਤ ਨੂੰ ਕਿਹਾ ਪੰਜਾਬ ਸਰਕਾਰ ਰਸਤਾ ਬਣਾਉਣ ਜਾ ਰਹੀ ਹੈ ਜਿਹੜਾ ਹਰਿਆਣਾ ਸਰਕਾਰ ਨਾਲ ਕੀ ਐਟੈਕ ਨਾ ਕੀਤੀ ਜਾ ਰਹੀ ਪਾ ਰਸਤਾ ਲਗਾਤਾਰ ਬਣਾਇਆ ਹੀ ਹੋਇਆ ਹੈ ਇਸ ਤਰ੍ਹਾਂ ਨੂੰ ਅਪੀਲ ਕਰ ਰਹੇ ਆ ਤੁਹਾਡੇ ਥਰੂ ਅਪੀਲ ਕਰ ਰਹੇ ਆ ਉਹ ਰਸਤਾ ਹੀ ਹੁੰਦਾ ਜੀ ਮੈਂ ਉਹਨਾਂ ਨੂੰ ਕੱਲ ਦੇ ਅਪੀਲ ਕਰ ਰਿਹਾ ਸਾਰੇ ਅਸੀਂ ਕੇਸ ਕਰ ਰਿਹਾ ਵੀ ਤੁਸੀਂ ਉਹਨਾਂ ਨੂੰ ਜਿਹੜਾ ਹੈਗਾ ਨੈਸ਼ਨਲ ਹਾਈਵੇ ਨੂੰ ਬੰਦ ਨਾ ਕਰੋ ਲੋਕਾਂ ਨੂੰ ਕਿੰਨੀ ਇਨਕੰਵਿਨੀਅੰਸ ਹੋ ਰਹੀ ਹੈ ਫਾਰਮਰਸ ਨੂੰ ਪ੍ਰੋਟੈਸਟ ਕਰਨ ਤੋਂ ਰੋਕਿਆ ਜਾ ਰਿਹਾ ਪੱਤਰਕਾਰਾਂ ਦੇ ਉੱਤੇ ਵੀ ਤੁਹਾਡੇ ਜੀ ਦੀਆਂ ਜੀ ਹਾਂ ਤੁਹਾਡੇ ਨਾਲ ਦੇ ਤਿੰਨ ਤਿੰਨ ਚਾਰ ਪੱਤਰਕਾਰਾਂ ਦੇ ਵੀ ਜੀ ਸੋਈਆਂ ਔਰ ਤੁਸੀਂ ਸਮਾਨ ਦੇ ਉੱਤੇ ਗੋੜੇ ਬਸਾਰ ਰਹੇ ਹੋ ਆਪਣੇ ਕਿਸਾਨਾਂ ਦੇ ਉੱਤੇ ਇਸ ਇਥੇ ਕਿਹੋ ਜਿਹਾ ਲੋਕਰਾਜ ਆਇਆ ਤੁਸੀਂ ਨੂੰ ਮਦਰ ਆਫ ਡੈਮੋਕ੍ਰੇਸੀ ਕਹਿੰਦੇ ਹੋ ਉਹਨਾਂ ਅੰਨਦਾਤਾ ਦੇ ਉੱਤੇ ਤੁਸੀਂ ਅਤਿਆਚਾਰ ਕਰ ਰਹੇ ਹੋ ਇਹ ਅਤਿਆਚਾਰ ਹੈ ਕੋਹ ਅਤਿਆਚਾਰ ਹੈ ਗਲਤ ਹੈ ਬਿਲਕੁਲ ਇਹਨੂੰ ਬ ਦੇਖੋ 40 ਦਾ ਰਾਜਪੁਰੇ ਆ ਚੁੱਕਿਆ ਜੀ ਇਸ ਤੋਂ ਸવાય ਬਲੂਡ ਚ ਆਇਆ ਤਿੰਨ ਚਾਰ ਖਨੋਰੀ ਚ ਆਇਆ ਹੁਣ ਅੱਜ ਮਤਲਬ ਸਵੇਰ ਦੇ 10 ਆ ਚੁੱਕਿਆ ਰਾਜਪੁਰੇ ਦੇ ਵਿੱਚ ਮੈਂ ਸਾਰੇ ਜਿੰਨੇ ਵੀ ਸਾਡੇ ਸੈਵਨ ਬਾਰਡਰ ਡਿਸਟ੍ਰਿਕਟ ਚ ਆ ਗਏ ਆ ਉਹ ਆਪਣਾ ਮਹਾਲੀ ਤੋਂ ਲੈ ਕੇ ਪਟਿਆਲਾ ਸਗਰੂਰ ਬਰਨਾਲਾ ਮਾਨਸਾ ਉਸ ਤੋਂ ਬਾਅਦ ਬਟਿੰਡਾ ਤੇ ਮੁਕਸਰ ਜਿੰਨੇ ਵੀ ਸਾਡੇ ਬਾਰਡਰ ਡਿਸਟ੍ਰਿਕਟ ਹੈ ਸਾਰਿਆਂ ਦੇ ਵਿੱਚ ਮੈਂ ਮੈਡੀਕਲ ਸਹੂਲਤਾਂ ਜੋ ਮੇਰਾ ਕੰਮ ਹੈ ਉਹ ਅਸੀਂ ਕਰ ਲਏ ਅਸੀਂ ਸਾਰਾ ਅਰੇਂਜਮੈਂਟ ਕੀਤਾ ਹੋਇਆ ਸਾਰੀਆਂ ਦਵਾਈਆਂ ਡਾਕਟਰਾਂ ਚ 24 ਘੰਟੇ ਡਿਊਟੀ ਲਗਾ ਰੱਖਿਆ ਐਂਬੂਲੈਂਸ ਤਿਆਰ ਰੱਖੀਆ ਜੋ ਸਾਡਾ ਕੰਮ ਹੈ ਅਸੀਂ ਕਰ ਰਹੇ ਹਾਂ ਮਟਰ ਹਰਿਆਣਾ ਸਰਕਾਰ ਜੋ ਕੰਮ ਕਰ ਰਹੀ ਹੈ ਉਹ ਬਹੁਤ ਗਲਤ ਕਰ ਰਹੀ ਹੈ ਮੈਂ ਫਿਰ ਉਹਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਉਹਨਾਂ ਨੂੰ ਦਿੱਲੀ ਜਾਣ ਦਿਓ ਉਹਨਾਂ ਨੂੰ ਜਾ ਕੇ ਜੰਤਰ ਮਤਰ ਸਾਰੀ ਦੁਨੀਆ ਪ੍ਰੋਟੈਸਟ ਕਰਦੀ ਹੈ ਸਾਰੇ ਪ੍ਰੋਟੈਸਟ ਜੰਤਰ ਮਤਰ ਤੇ ਹੁੰਦੇ ਆ RAM LILA ਗਰਾਊਂਡ ਚ ਹ ਆਮ ਵੀ ਪਾਰਟੀਆਂ 'ਚ ਸਿਆਸਤ ਕਰ ਰਹੀ ਹੈ ਪਸਾਨ ਕਰ ਰਹੀ ਸਿਆਸਤ ਕਰ ਰਹੀ ਹੈ ਜੀ ਆਵਾਦੀ ਪਾਰਟੀ ਨੇ ਗੱਲ ਕਰਾਈ ਇਹਨਾਂ ਦੀ ਸਿਆਸਤ ਕੀ ਆ ਜੀ ਅਸੀਂ ਅਸੀਂ ਜਿਹੜੇ ਹੈਗੇ ਆ ਕੋਈ ਅਸੀਂ ਕੋਈ ਅਸੀਂ ਕੋਈ ਧਾਰਮਿਕ ਲੀਡਰ ਹੈ ਜੀ ਅਸੀਂ ਕੋਈ ਮਤਲਬ ਕੋਈ ਹੋਰ ਕੰਮ ਕਰ ਰਹੇ ਆ ਅਸੀਂ ਅਸੀਂ ਸਾਰੇ ਸਿਆਸਤ ਵਿੱਚ ਨਹੀਂ ਆ ਜੀ ਰਾਣਾ ਸਰਕਾਰ ਕੀ ਕਰ ਰਹੀ ਹੈ ਜੀ ਗੰਦੀ ਸਿਆਸਤ ਕਰ ਰਹੀ ਹੈ ਜੀ ਕੇਂਦਰ ਸਰਕਾਰ ਦੀ ਕੀ ਕਰ ਰਹੀ ਹੈ ਜੀ ਗੰਦੀ ਸਿਆਸਤ ਕਰ ਰਹੀ ਹੈ ਜੀ ਉਹ ਕਸਾਨਾਂ ਨਾਲ ਗੱਲ ਕਰੋ ਤੁਸੀਂ ਇਹਦੇ ਚ ਅਸੀਂ ਕੀ ਸਿਆਸਤ ਕਰ ਰਹੇ ਆ ਤੁਹਾਡੀ ਗੱਲਬਾਤ ਕਰਾਈ ਆ ਫੈਸਲਾ ਕੇਂਦਰ ਸਰਕਾਰ ਨੇ ਕਰਨਾ ਹੈ ਰਾਣਾ ਸਰਕਾਰ ਦਾ ਲੈਣਾ ਦੇਣਾ ਨਹੀਂ ਕੁਝ ਵੀ ਨਾ ਤਿੰਨਾਂ ਚੁਣਾ ਕਰਾਂਗੇ ਰਾਹੁਲ ਗਾਂਧੀ ਨੇ ਕਹ ਬਿਆਨ ਦਿੱਤਾ ਕਿ ਐਮਐਸਪੀ ਨੂੰ ਪੱਕਾ ਕੀਤਾ ਜਾਵੇ ਕਿ ਕੋਈ ਵੀ ਕਲੀਟਰ ਜਿਹੜਾ ਬਿਆਨ ਜੋ ਮਰਜ਼ੀ ਦੇਵੇ ਜੀ ਜਿਹੜਾ ਮੁੱਦਾ ਹੈਗਾ ਰਾਹੁਲ ਗਾਂਧੀ ਦਾ ਮੁੱਦਾ ਨਹੀਂ ਹੈ ਮੁੱਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਇਹਦਾ ਸਬੰਧ ਕੇਂਦਰ ਸਰਕਾਰ ਨਾਲ ਹੈ ਤੁਸੀਂ ਇਹਨੂੰ ਉੱਥੇ ਰੱਖੋ ਇਹਦਾ ਫੋਕਸ ਉੱਥੇ ਰੱਖੋ ਜਿਹੜੀ ਕੇਂਦਰ ਸਰਕਾਰ ਹੈ ਕਿਸਾਨਾਂ ਨੂੰ ਜਵਾਬ ਦੇਵੇ ਨਾ ਰਾਹੁਲ ਗਾਂਧੀ ਨੂੰ ਜਵਾਬ ਦੇਵੇ ਨਾ ਸਾਨੂੰ ਜਵਾਬ ਦੇਵੇ ਅੰਦਰਾ ਕਹਣਾ ਦਿਨ ਤੇ ਕੀਤਾ ਤੇ ਫਿਰ ਕਰਨ ਗੱਲ ਨਾ ਜੀ ਪਹਿਲਾਂ ਕਿਉਂ ਨਹੀਂ ਕੀਤਾ ਜੀ ਉਹ ਜਦੋਂ 26 ਮਹੀਨੇ ਹੋ ਗਏ ਪਹਿਲਾਂ ਕਿਉਂ ਨਹੀਂ ਕੀਤਾ 2 ਮਹੀਨੇ ਉਹਨਾਂ ਨੂੰ ਨੋਟਿਸ ਦਿੱਤੇ ਨੂੰ ਹੋ ਗਏ ਆ 16 ਦਿਨ ਨੂੰ ਬੰਦ ਹੈ ਜੀ ਜਿਹੜਾ ਤੁਹਾਡੇ ਚਾਹੇ ਰਾਜੇਵਾਲ ਜੀ ਆ ਲਖੋਵਾਲ ਜੀ ਹੈ ਡਾਕਟਰ ਦਰਸ਼ਨਪਾਲ ਹੈ ਉਗਰਾਹਾ ਜੀ ਹੈ ਆਪਣੇ ਤਕੈਤ ਸਾਹਿਬ ਹੈ ਜਾਂ ਜੜੂਨੀ ਹੈ ਜਿਹੜੀਆਂ ਟ੍ਰੇਡ ਯੂਨੀਅਨਸ ਆ ਜਿੰਨੇ ਟਰਾਂਸਪੋਰਟ ਆ ਇਹ ਇਹ ਹੋਰ ਅਸੀਂ ਕੰਮ ਕਰ ਉਹਨੂੰ ਉਹਨੂੰ ਪਤਾ ਨਹੀਂ ਆ ਤੁਹਾਡੀਆਂ ਅਖਬਾਰਾਂ ਦੇ ਵਿੱਚ ਖਬਰਾਂ ਲੱਗੀਆਂ ਹੋਈਆਂ ਜੀ ਤੇ ਜਿਹੜਾ ਹੈਗਾ ਹੁਣ 올 ਇੰਡੀਆ ਬੰਦ ਹੋਣ ਜਾ ਰਿਹਾ ਕਿੰਨਾ ਨੁਕਸਾਨ ਹੋਏਗਾ ਜੀ ਪੂਰੇ ਦੇਸ਼ ਦੇ ਵਿੱਚ ਬੰਦ ਹੋਏਗਾ ਇਹ ਸਪਰੈਡ ਕਰੇਗਾ ਔਰ ਇਹਦਾ ਦੇਸ਼ ਨੂੰ ਨੁਕਸਾਨ ਹੋਏਗਾ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਇਮੀਡੀਏਟਲੀ ਗੱਲਬਾਤ ਕਰਨਾ ਗੱਲਬਾਤ ਕਰਨ ਨੂੰ ਇਹਨਾਂ ਕੋਲ 26 ਮਹੀਨੇ ਥੋੜੇ ਸੀਗੇ ਜੀ ਗੱਲਬਾਤ ਹੀ ਕਰੀ ਜਾਂਦੇ ਗੱਲਬਾਤ ਹੀ ਕਰੀ ਜਾਂਦੇ ਕੰਮ ਤਾਂ ਕੁਝ ਕੀਤਾ ਨਹੀਂ ਜਿਹੜੇ ਵਾਅਦੇ ਕੀਤੇ ਸੀ ਇਹਨਾਂ ਨੇ ਜਦੋਂ ਜਦੋਂ ਕਿਸਾਨਾਂ ਦਾ ਮੋਰਚਾ ਜਦੋਂ ਮੋਦੀ ਸਾਹਿਬ ਨੇ ਕੂਨ ਵਾਪਸ ਲਏ ਆ ਜਦੋਂ ਇਹ ਖਤਮ ਹੋ ਗਿਆ ਸੀਗਾ ਉਸ ਤੋਂ ਬਾਅਦ 26 ਮਹੀਨੇ ਚ ਕਿਉਂ ਨਹੀਂ ਕੀਤਾ ਹੌਣ ਤੱਕ ਸਾਰਾ ਕੁਝ ਹੋ ਜਾਣਾ ਚਾਹੀਦਾ ਸੀ ਇਹ ਡਾਕਟਰ ਸਾਹਿਬ ਨਿੱਜੀ ਪੱਤਰ ਤੇ ਤੁਸੀਂ ਪਿਛਲੇ ਅੰਦੋਦਨ ਦੇ ਵਿੱਚ ਕਾਫੀ ਸਾਥ ਦਿੱਤਾ ਸੀ ਇਸ ਵਾਰ ਕੋਈ ਸੰਪਰਕ ਹੋਇਆ ਕਿਸੇ ਕਿਸਾਨ ਮੇਰਾ ਰੋਲ ਮਤਲਬ ਜਿਹੜਾ ਮੇਰਾ ਉਸੋਲੇ ਫਰਜ਼ ਬਣਦਾ ਉਹ ਪੂਰਾ ਕੀਤਾ ਹੋਂ ਨਹੀਂ ਪੂਰਾ ਕਰਨਾ ਜੀ